ਹਾਂ ਹਾਂ, ਵਧੀਆ ਠੀਕ ਹੈ। ਉਹ ਹੋਰ ਭਰਾਵਾ, ਮੈਂ ਤਾਂ ਤੈਨੂੰ ਕਿੱਦਾਂ ਦਾ ਯਾਦ ਕਰਦਾ ਸੀ। ਹੁਣ ਜਿਹੇ ਚੱਲ ਤਾਂ ਫੋਨ ਕਰ ਲਿਆ, ਜਿਹੇ ਜੇ ਆਪਾਂ ਮਿਲ ਗਏ। ਇੱਕ ਤਾਂ ਨੰਬਰ ਨਹੀਂ ਹੈਗਾ ਤੀ ਮੇਰੇ ਕੋਲੇ ਤੇਰਾ। ਹਾਂ, ਮੈਂ ਸੁਨੇਹਾ ਲਾਇਆ ਸੀ ਉਹਨੂੰ, ਪ੍ਰੀਤ ਨੂੰ, ਮੈਂ ਉਹਨੂੰ ਕੈਲੇ ਨੂੰ ਕਹੀਂ ਮੈਨੂੰ ਫੋਨ ਕਰ ਲੈ। ਹਾਂ, ਤੇਰਾ ਇਹੀ ਨੰਬਰ ਹੈ ਹੁਣ ਕਿ ਹੋਰ ਤੋਂ ਲਾਇਆ ਕਿਸੇ ਦੇ ਤੋਂ? ਅੱਛਾ, ਆ ਇਹ ਮੈਂ ਜਵਾਕਾਂ ਤੋਂ ਵਿੱਚ ਇਹਦੇ ਉਹ ਵਿੱਚ ਪਵਾ ਲੂੰਗਾ ਨੰਬਰ ਇਹ ਫੋਨ 'ਚ। ਇਹ ਮੇਰਾ ਹੀ ਹੈ ਜੀ ਤੋਂ ਗੱਲ ਹੋ ਰਹੀ ਹੈ। ਉਹ ਹੋਰ ਪਹਿਲਾਂ ਤਾਂ ਮਿਲ ਜਾਂਦੇ ਸੀ, ਚੌਂਕੜੀ ਚੌਂਕੜੀ ਤੇ ਮਿਲ ਜਾਂਦੇ। ਤੂੰ ਤਾਂ ਪਤੰਦਰਾ ਤਾਂ ਕਦੇ ਯਾਦ ਹੀ ਨਹੀਂ ਕਰਿਆ। ਅੱਜ ਮੈਂ ਵੀ ਸੁਨੇਹਾ ਲਾਇਆ ਉਹਨੂੰ, ਪ੍ਰੀਤ ਨੂੰ, ਮੈਂ ਕਿਹਾ ਕੈਲੇ ਨੂੰ ਲਾਈ ਸੁਨੇਹਾ। ਚੱਲ ਚੰਗਾ ਫਿਰ। ਹਾਂ, ਮੈਂ ਇਹ ਨੰਬਰ ਪਵਾ ਲੂੰ ਜਵਾਕਾਂ ਤੋਂ। ਹੁਣ ਤਾਂ ਆ ਗਿਆ ਮੇਰੇ ਕੋਲੇ, ਸੈਂਟੀ ਆ ਗਿਆ, ਇਹ ਤੋਂ ਪਵਾਉਣਾ ਮੈਂ ਦੇਖ ਕੇ। ਹਾਂ।
ਉਹ ਸਤਿ ਸ੍ਰੀ ਅਕਾਲ ਚਾਚਾ।
ਉਹ ਸਤਿ ਸ੍ਰੀ ਅਕਾਲ ਸ਼ੇਰਾ, ਸਤਿ ਸ੍ਰੀ ਅਕਾਲ, ਬਹਿ ਜਾ।
ਕੀ ਚਾਚਾ, ਹਲੇ ਵੀ ਉਹ ਸੁੱਚਾਂ ਵਾਲਾ? ਉਹ ਦੇਖੀ, ਤੂੰ ਤਾਂ ਸਿੱਟੀ ਦਿੱਤਾ ਗੱਲਾਂ ਕਰਦੇ ਕਰਦੇ ਨੇ।
ਉਹ ਉਹ ਕੁਛ ਨਹੀਂ ਹੁੰਦਾ ਸ਼ੇਰਾ, ਇਹ ਤਾਂ ਸਾਡੇ ਵਰਗਾ ਮੋਬਾਈਲ ਹੈ। ਜਿਹੇ ਜੇ ਅਸੀਂ ਆ, ਉਹ ਇਹੋ ਜਿਹਾ ਮੋਬਾਈਲ ਹੈ। ਇਹਦਾ ਭੰਨਿਆ ਟੁੱਟਿਆ, ਡਿੱਗਿਆ ਢੱਠਿਆ, ਐਂ ਕੰਮ ਆ ਜਾਂਦਾ। ਐਂ ਅਸੀਂ ਆ, ਐਂ ਰੁੜਦੇ ਰੁੜਦੇ ਜੇ ਕੰਮ ਧੰਦਾ ਕਰੀ ਜਾਂਦੇ ਹਾਂ।
ਨਹੀਂ ਚਾਚਾ, ਹੁਣ ਤਾਂ ਨਵੇਂ ਤਾਂ ਫੋਨ ਆ ਗਏ, ਤੂੰ ਹਲੇ ਵੀ ਆਹੀ, ਇਹ ਤਾਂ ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ ਜਿਹੜਾ ਤੂੰ ਆ ਫੋਨ ਦੇ ਚੱਕੀ ਬੈਠਾ ਹੈ।
ਉਹ ਅਸੀਂ ਕਿਹੜਾ ਸ਼ੇਰਾ ਨਵੇਂ ਜ਼ਮਾਨੇ ਦੇ, ਅਸੀਂ ਵੀ ਪੁਰਾਣੇ ਜ਼ਮਾਨੇ ਦੇ ਹਾਂ। ਉਹ ਤਾਂ ਐਂ ਲਾ ਲੈ ਨਵੀਆਂ ਗੁੱਡੀਆਂ, ਨਵੇਂ ਪਟੋਲੇ। ਹੁਣ ਜਿਹੇ ਜੇ ਭਾਈ ਤੁਸੀਂ ਹੋ, ਨਵੇਂ ਜਵਾਕ ਹੋ, ਨਵੀਂ ਉਮਰ ਹੈ, ਉਹੇ ਜੇ ਤੁਸੀਂ ਉਹ ਉਂਗਲਾਂ ਜਿਹੀਆਂ ਮਾਰਨ ਵਾਲੇ ਲੈ ਰੱਖੇ ਨੇ। ਅਸੀਂ ਤਾਂ ਜਿਹੇ ਜੇ ਅਸੀਂ ਆ, ਉਹੇ ਜਿਹੇ ਆ ਸੁੱਚਾਂ ਵਾਲੇ ਨੇ।
ਨਹੀਂ।
ਸਾਨੂੰ ਐ ਨਹੀਂ ਪਤਾ ਵੀ ਇਹਦੇ 'ਚ ਕਿਹੜਾ ਅੱਖਰ ਕਿੱਥੇ ਹੈ, ਕਿਹੜਾ ਕਿੱਥੇ ਹੈ। ਅਸੀਂ ਤਾਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ। ਐ ਇੱਥੋਂ ਆਈਦਾ ਜ਼ਰੂਰ ਪਤਾ ਵੀ ਇੱਥੋਂ ਇਹਨੂੰ ਦੱਬ ਕੇ ਬਿੱਲੀ ਜੀ ਆ ਗਈ, ਬਿੱਲੀ ਜੀ ਵਾਲਾ ਫਲਾਨੇ ਦਾ, ਆਹ ਕੁੱਤਾ ਜਿਹਾ ਲਾਤਾ, ਆਹ ਉਹ ਜਿਹੜਾ ਜ਼ਿਆਦੇ ਕੋਈ ਐ ਭੌਂਕਦਾ ਜਾਂ ਹੋਵੇ, ਜ਼ਿਆਦੇ ਬੋਲਦਾ ਹੋਵੇ, ਉਹ ਤੇ ਕੁੱਤੇ ਦੀ ਨਿਸ਼ਾਨੀ ਲਵਾਤੀ।
ਹਾਂ।
ਤੇ ਜਿਹੜਾ ਜਿਹੜਾ ਜ਼ਿਆਦੇ ਉਹ ਕਰਦਾ ਹੈ, ਅਹ ਚੁੱਪ ਜੇ ਰਹਿੰਦਾ ਹੈ, ਉਹ ਤੇ ਜਿਹੜਾ ਇਹਦੇ ਵਿੱਚ ਉਹ ਹੈ ਨਿਸ਼ਾਨੀ ਜੀ, ਉਹ ਮੂੰਹ ਜੀ ਤੇ ਪੱਟੀ ਜੀ ਬੰਨੀ ਹੋਈ ਹੈ, ਉਹ ਲਵਾਤੀ।
ਹਾਂ ਹਾਂ। ਅੱਛਾ।
ਹਾਂ, ਉਹ ਹੁਣ ਕੈਲਾ ਹੈ।
ਹਾਂ।
ਉਹਨਾਂ ਦਾ ਉਹਦੇ ਉਹਦੀ ਮੇਰੇ ਨਾਲ ਗੱਲ ਹੋਈ ਤੀ।
ਅੱਛਾ।
ਹਾਂ, ਉਹ ਦੇਖੋ, ਉਹਦੇ ਚ ਸੱਤ ਵਾਲ ਨੇ ਜਦੋਂ ਖੜਦਾ ਹੈ।
ਅੱਛਾ।
ਵਿੰਗਾ ਟੇਢਾ। ਉਹ ਤੇ ਹੁਣ ਤੇਥੋਂ ਮੈਂ ਉਹਦਾ ਨੰਬਰ ਨਾ ਇਹਦੇ ਵਿੱਚ ਪਵਾਉਂਗਾ, ਉਹ ਤੇ ਤੀਰ ਕਮਾਨ ਦੀ ਲਾ ਦੀ ਫੋਟੋ, ਵਿੰਗ ਤੜਿੰਗਾ ਹੈ।
ਠੀਕ ਹੈ।
ਹਾਂ, ਹੋਰ ਦੱਸ, ਤੂੰ ਦੱਸ ਕੀ ਕੰਮ ਆਇਆ ਤੀ?
ਮੈਂ ਤਾਂ ਚਾਚਾ ਤੇਰੇ ਲਵੇ ਕਣਕ ਨੂੰ ਆਇਆ ਸੀ।
ਕਣਕ ਨੂੰ?
ਹਾਂ, ਮੈਨੂੰ ਕਣਕ ਦੀ ਲੋੜ ਪੈਗੀ।
ਹੁਣੀ ਪਤੰਦਰਾ, ਹਲੇ ਤਾਂ ਦੋ ਮਹੀਨੇ ਪਏ ਨੇ ਕਣਕ ਆਉਣ ਚ, ਤੇ ਤਾਂ ਪਹਿਲਾਂ ਹੀ ਦੀਵਾਲੀ ਤੋਂ ਪਹਿਲਾਂ ਹੀ ਪੜਾਕੇ ਫੂਕ ਲਏ।
ਉਹ ਨਹੀਂ ਚਾਚਾ, ਉਹ ਐਤਕੀ ਕੁਛ ਤਾਂ ਡੰਗਰ ਪਸ਼ੂ ਜੇ ਵੱਧ ਘੱਟ ਲੈ ਹੋ ਗਏ।
ਅੱਛਾ।
ਹਾਂ, ਕੁਛ ਫਿਰ ਜਿੰਨੀ ਹੈਗੀ ਸੀਗੀ ਉਹਦਾ ਆਟਾ ਦਾਣਾ ਜਿਹਾ ਕਢਾ ਲਿਆ।
ਅੱਛਾ।
ਹੋਰ ਸਾਰੀ ਲੱਗ ਗਈ।
ਕਿੰਨੀ ਕੁ ਲੈ ਕੇ ਜਾਣੀ ਆ ਕਣਕ ਤੈਂ?
ਮੈਨੂੰ ਤਾਂ ਚਾਚਾ ਬਾਹਲੀ ਨਹੀਂ, ਬਸ ਮਣਕ ਦੀ ਲੋੜ ਹੈ।
ਉਹ ਮਾਣਾ ਇੰਨਾ ਦੋ ਮਹੀਨੇ ਪਏ ਨੇ, ਮਣ ਨਾਲ ਮਣ ਨਾਲ ਕਿਵੇਂ ਸਾਰ ਲੇਗਾ ਤੂੰ?
ਉਹ ਨਹੀਂ ਚਾਚਾ, ਸਰ ਜੂਗਾ।
ਚੱਲ ਦੇਖ ਲੈ ਸ਼ੇਰਾ, ਤੂੰ ਐਂ ਕਰ ਫਿਰ।
ਹਾਂ।
ਲੈ ਜਾ ਫਿਰ, ਉਹ ਤਾਂ ਘਰੇ ਵੀ ਕੋਈ ਹੈ ਨਹੀਂ, ਮੈਂ ਤਾਂ ਐਂ ਬੈਠਾ ਤੀ ਕੱਲਾ ਜਾ, ਉਹ ਸਾਰੇ ਗਏ ਹੋਏ ਨੇ ਜਵਾਕ ਤਾਂ ਉਧਰ, ਛਟੀ ਜੀ ਤੀ ਜਵਾਕ ਦੀ, ਆਪਣੇ ਉਧਰ ਰਿਸ਼ਤੇਦਾਰੀ ਪੈਂਦੀ ਆ ਪਿੰਡ 'ਚ।
ਅੱਛਾ। ਹੂੰ ਹੂੰ। ਅੱਛਾ।
ਉਧਰ ਭੱਗ ਗਏ ਤੇ ਮੈਨੂੰ ਕਹਿੰਦੇ ਚੱਲ ਤੂੰ ਦੋ ਘੰਟੇ ਘਰ ਦੀ ਰਾਖੀ ਰੱਖ ਲਈ।
ਹਾਂ, ਫਿਰ ਘਰੇ ਵੀ ਇੱਕ ਅੱਧਾ ਬੰਦਾ ਤਾਂ ਹੋਣਾ ਚਾਹੀਦਾ, ਹੁਣ ਜ਼ਮਾਨਾ ਬਹੁਤ ਵਿਗੜ ਗਿਆ।
ਹਾਂ ਹਾਂ, ਤੂੰ ਐਂ ਕਰ ਫਿਰ, ਤੂੰ ਹੁਣ ਮਣ ਲੈ ਕੇ ਜਾਏਗਾ?
ਹੂੰ। ਹਾਂ।
ਮਣ ਨਾਲ ਕੀ ਹੋਊ? ਤੂੰ ਐਂ ਕਰ ਪੜਿਆ, ਕੁਆਟਰ ਲੈ ਜਾ।
ਹੂੰ। ਉਹ ਨਾ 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 ਚਾਚਾ, ਇੰਨੇ ਦੀ ਨੀ ਲੋੜ, ਮਨ ਨਾਲ ਸਰ ਜੂਗਾ।
ਉਹ ਤੇਰਾ ਤੇਰਾ ਟਾਈਮ ਲੰਘਦਾ ਹੋ ਜੂ।
ਨਾ ਨਾ, ਮੈਂ ਤਾਂ ਮਨ ਨਾਲ ਲੰਘਾ ਲਊ ਚਾਚਾ, ਕੋਈ ਚੱਕਰ ਨੀ।
ਅੱਛਾ, ਚਲ ਊਂ ਤਾਂ ਘਰੇ ਹੈ ਨਹੀਂ, ਮੈਂ ਦੇ ਦਿੰਨਾ ਤੈਨੂੰ ਕਣਕ।
ਹਾਂ। ਹਾਂ। ਹਾਂ।
ਤੋਲਣ ਤੋਲਣ ਦਾ ਕੁਛ ਨਹੀਂ ਹੁੰਦਾ, ਵੱਧ ਘੱਟ ਅਹ, ਕਿਲੋ ਦੋ ਕਿਲੋ ਪੰਜ ਚਾਰ ਕਿਲੋ ਵੱਧ ਘੱਟ ਹੋਈ ਤਾਂ ਕੋਈ ਉਹ ਨਹੀਂ।
ਨਾ ਤਾਂ ਕੀ।
ਹਾਂ, ਚੱਲ ਫਿਰ ਤੂੰ ਐਂ ਕਰ, ਨਾਲ ਤਾਂ ਗੱਟਾ ਚੱਕ ਲਿਆ, ਨਾਲੇ ਚੱਕ ਲਿਆ ਸਾਈਕਲ, ਉਹ ਤੇ ਲੈ ਜਾਏਗਾ ਧਰ ਕੇ ਕਿ ਸਿਰ ਤੇ ਲੈ ਜਾਏਗਾ?
ਹਾਂ। ਅੱਛਾ। ਨਾ ਨਾ, ਸਾਈਕਲ ਤੇ ਲੈ ਜਾਊਂਗਾ।
ਅੱਛਾ, ਠੀਕ ਹੈ।
ਹਾਂ। ਚੱਲ ਠੀਕ ਹੈ ਚਾਚਾ।
ਹਾਂ ਠੀਕ ਹੈ, ਲਿਆ।
One hour later.
ਲੈ ਚਾਚਾ।
ਐਂ ਕਰ ਸ਼ੇਰਾ, ਉਰਾਂ ਜੇ ਕਰ ਲੈ ਇਹਦੇ ਉੱਤੇ ਹੀ, ਹਾਂ।
ਪਾਤੀ ਕਣਕ? ਅੱਛਾ।
ਤੂੰ ਤਾਂ ਮੈਨੂੰ ਐ ਕਹਿ ਜਾਂਦੇ ਨੇ।
ਚਕਾਵਾਂ ਮੈਂ?
ਬਸ ਬਸ ਬਸ, ਜੇ ਐਂ ਕਰ ਫਿਰ ਮੂੰਹ ਜੇ ਤੇ ਹੱਥ ਜਿਹਾ ਲਵਾ ਲੈ ਇਧਰੋਂ।
ਹਾਂ।
ਊਂ ਤਾਂ ਮੈਨੂੰ ਐ ਕਹਿ ਜਾਂਦੇ ਨੇ ਵੀ ਤੂੰ ਹਰੇਕ ਤੇ ਦਿਲ ਲਿਆਉਣਾ ਹੈ, ਹਰੇਕ ਨੂੰ ਚੁਕਾ ਦਿੰਦਾ।
ਹੂੰ।
ਊਂ ਤਾਂ ਮੇਰੇ ਮਗਰ ਪੈ ਜਾਂਦੇ ਨੇ।
ਅੱਛਾ।
ਚੱਲ ਮੈਂ ਕਹਿ ਦੂੰਗਾ ਵੀ ਉਹਦਾ ਘਰ ਦਾ ਮੁੰਡਾ ਤੀ ਵੀ ਲੈ ਗਿਆ, ਚੱਲ ਕੋਈ ਨਾ।
ਹਾਂ।
ਠੀਕ ਹੈ।
ਠੀਕ ਹੈ।
ਹਾਂ।
ਲੈ ਚੰਗਾ ਚਾਚਾ, ਜਦੋਂ ਆ ਗਈ ਸਭ ਤੋਂ ਪਹਿਲਾਂ ਤੇਰੀ ਮੋੜ ਕੇ ਜਾਊਂਗਾ।
ਹਾਂ ਸ਼ੇਰਾ, ਮੋੜ ਜੀ।
ਠੀਕ ਹੈ।
ਹਾਂ, ਕਿਤੇ ਮੇਰੇ ਨਾ ਕਿਤੇ ਪਿੱਛੋਂ ਗਾਲਾਂ ਪਵਾ ਦੀ।
ਨਾ ਨਾ।
ਹਾਂ।
ਮੋੜ ਕੇ ਜਾਊਂ।
ਚੱਲ ਠੀਕ ਹੈ।
ਚੱਲ ਚੰਗਾ ਚਾਚਾ।
ਠੀਕ ਹੈ।